ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Ghangas vlogs ਤੇ। ਸੋ ਜਿਹੜੀ ਆਪਾਂ ਅੱਜ ਦੀ ਵੀਡੀਓ ਤੁਹਾਡੇ ਸਾਹਮਣੇ ਰੱਖ ਰਹੇ ਹਾਂਗੇ, ਉਹ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਹੈਗੀ। ਸੋ ਅੱਜ ਆਪਾਂ ਦੱਸਾਂਗੇ ਕਿ ਜਦੋਂ ਆਪਾਂ ਨੇ ਗੱਡੀ ਖਰੀਦਣੀ ਹੈ, ਗੱਡੀ ਖਰੀਦਣੀ ਹੈ ਜਦੋਂ ਆਪਾਂ ਸੈਕਿੰਡ ਹੈਂਡ, ਬਹੁਤ ਸਾਰੇ ਪੰਜਾਬ 'ਚ ਵੀਰ ਸੈਕਿੰਡ ਹੈਂਡ ਗੱਡੀ ਖਰੀਦਣੇ ਖਰੀਦਦੇ ਨੇਗੇ। ਸੋ ਆਪਾਂ ਅੱਜ ਤੁਹਾਨੂੰ ਸੈਕਿੰਡ ਹੈਂਡ ਜਦੋਂ ਗੱਡੀ ਤੁਸੀਂ ਖਰੀਦਣੀ ਆ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਉਹਦੇ ਬਾਰੇ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ, ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ। ਆਪਾਂ ਗੱਡੀ ਲੈ ਕੇ ਆਏ ਸੀਗੇ ਪਾਤੜਾਂ ਤੋਂ। ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਅਸੀਂ ਠੱਗੀ ਦੇ ਸ਼ਿਕਾਰ ਹੋ ਗਏ ਹਨਾ, ਪਰ ਆਪਾਂ ਤੁਹਾਨੂੰ ਗੱਲਾਂ ਦੱਸਾਂਗੇ ਕਿ ਕਿਹੜੀ ਕਿਹੜੀਆਂ ਗੱਲਾਂ ਦਾ ਤੁਸੀਂ ਨੇ ਧਿਆਨ ਰੱਖਣਾਗਾ। ਸੋ ਪ੍ਰੋਪਰ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਸੋ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰ ਦਿਓ। ਸੋ ਹੁਣ ਆਪਾਂ ਕੱਲੇ ਕੱਲੇ ਟੌਪਿਕ ਤੇ ਤੁਹਾਨੂੰ ਦੱਸਾਂਗੇ ਕਿ ਤੁਸੀਂ ਜਦੋਂ ਗੱਡੀ ਖਰੀਦਣੀ ਆ, ਜੇਕਰ ਤੁਸੀਂ ਵੀ ਠੱਗੀ ਦਾ ਸ਼ਿਕਾਰ ਨਹੀਂ ਹੋਣਾ ਚਾਹੁੰਦੇ ਤਾਂ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾਗਾ ਗੱਡੀ ਖਰੀਦਣ ਸਮੇਂ। ਬਹੁਤ ਸਾਰੇ ਵੀਰ ਕੀ ਕਰਦੇ ਨੇ, ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ ਜਦੋਂ ਗੱਡੀ ਖਰੀਦਦੇ ਨੇ ਤੇ ਬਾਅਦ ਚੋਂ ਕਹਿੰਦੇ ਨੇ ਸਾਨੂੰ ਕੂੜਾ ਮਿਲਿਆ। ਪਰ ਜੇਕਰ ਆਪਾਂ ਵਧੀਆ ਤਰੀਕੇ ਨਾਲ ਦੇਖ ਰੇਖ ਕਰਕੇ ਗੱਡੀ ਖਰੀਦ ਦਿਆਂਗੇ ਤਾਂ ਤੁਹਾਨੂੰ ਵੀ ਵਧੀਆ ਗੱਡੀ ਮਿਲ ਸਕਦੀ ਹੈ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋਗੇ, ਆਪਾਂ ਸਵਿਫਟ ਗੱਡੀ ਲਿਆਂਦੀ ਸੀਗੀ, ਬਹੁਤ ਵਧੀਆ ਗੱਡੀ ਇਹ ਆਪਾਂ ਨੂੰ ਮਿਲੀ ਹੈਗੀ। ਸੋ ਆਪਾਂ ਤੁਹਾਨੂੰ ਹੁਣ ਪ੍ਰੋਪਰ ਕੱਲੀ ਕੱਲੀ ਚੀਜ਼ ਬਾਰੇ ਦਿਖਾਵਾਂਗੇ, ਇੰਟੀਰੀਅਰ ਵੀ ਦਿਖਾਵਾਂਗੇ, ਉੱਪਰੋਂ ਵੀ ਦਿਖਾਵਾਂਗੇ, ਰੰਗ ਪੇਂਟ ਵੀ ਦਿਖਾਵਾਂਗੇ, ਸਾਰਾ ਕੁਝ ਦਿਖਾਵਾਂਗੇ। ਸੋ ਵੀਡੀਓ ਨਾਲ ਬਣੇ ਰਹੋ। ਸੋ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣਾ ਹੈ ਕਿ ਗੱਡੀ ਅੰਦਰੋਂ ਕਿਵੇਂ ਦੀ ਹੈਗੀ। ਅੰਦਰੋਂ ਇਹਦਾ ਇੰਟੀਰੀਅਰ ਸਾਰਾ ਕੁਝ ਆਪਾਂ ਦਿਖਾਵਾਂਗੇ ਕਿਵੇਂ ਦੀ ਹੈ। ਫਿਰ ਤੁਸੀਂ ਕਮੈਂਟ ਕਰਕੇ ਵੀ ਦੱਸਿਓ ਕਿ ਗੱਡੀ ਅੰਦਰੋਂ ਕਿਵੇਂ ਹੈਗੀ। ਸੋ ਲਓ ਜੀ, ਤੁਸੀਂ ਦੇਖ ਸਕਦੇ ਹੋ ਗੱਡੀ ਪ੍ਰੋਪਰ ਨੀਟ ਐਂਡ ਕਲੀਨ ਗੱਡੀ ਹੈਗੀ। ਜਦੋਂ ਆਪਾਂ ਗੱਡੀ ਲੈਣ ਗਏ ਸੀਗੇ, ਉਦੋਂ ਆਪਣੇ ਇਹੀ ਸੀਗਾ ਮਨ 'ਚ ਕਿ ਕਿਤੇ ਠੱਗੀ ਦੇ ਸ਼ਿਕਾਰ ਨਾ ਹੋ ਜਾਈਏ। ਸੋ ਬਹੁਤ ਸਾਰੇ ਵੀਰ ਇਹੀ ਗੱਲਾਂ ਕਹਿੰਦੇ ਨੇ ਕਿ ਸਾਨੂੰ ਠੱਗ ਲਿਆ ਹਨਾ ਜਾਂ ਕੁਝ ਹੋਰ ਇਦਾਂ ਦਾ। ਸੋ ਆਪਾਂ ਨੂੰ ਵੀ ਇਹੀ ਸੀ ਕਿ ਕਿਸੇ ਆਪਾਂ ਵੀ ਠੱਗ ਕੋਲ ਨਾ ਫਸ ਜਾਈਏ। ਪਰ ਆਪਾਂ ਤੁਹਾਨੂੰ ਦਿਖਾਉਣੇ ਆਂਗੇ, ਹੁਣ ਤੁਸੀਂ ਇੰਟੀਰੀਅਰ ਦੇਖੋ, ਕੱਲੀ ਕੱਲੀ ਚੀਜ਼ ਦੇਖੋ। ਲਓ ਜੀ, ਇਹ ਜੈਨੂਅਨ ਚੱਲੀ ਤਕਰੀਬਨ ਪੰਤਾਲੀ ਹਜ਼ਾਰ ਆ। ਐਂਡ ਤੇ ਤੁਹਾਨੂੰ ਮਾਡਲ ਵੀ ਦੱਸਾਂਗੇ ਕਿੰਨੀ ਆ ਤੇ ਕੀ ਰੇਟ 'ਚ ਆਪਾਂ ਨੂੰ ਪਈ ਹੈਗੀ। ਆਪਾਂ ਤੁਹਾਨੂੰ ਐਂਡ 'ਚ ਦੱਸਾਂਗੇ, ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਸੋ ਤੁਸੀਂ ਸੀਟ ਕਵਰ ਤੋਂ ਲੈ ਕੇ ਇੰਟੀਰੀਅਰ ਦੇਖ ਸਕਦੇ ਹੋ ਤੁਸੀਂ ਹਨਾ, ਪ੍ਰੋਪਰ ਵਧੀਆ ਆ। ਇਹਦੀ ਜਿਹੜੀ ਟੱਚ ਸਕਰੀਨ ਹੈਗੀ, ਮੈਂ ਤੁਹਾਨੂੰ ਔਨ ਕਰਕੇ ਦਿਖਾ ਦਿੰਨਾਗਾ। ਲਓ ਜੀ, ਤੁਸੀਂ ਸਾਰੇ ਪਾਸਿਓਂ ਜਿਹੜੀ ਗੱਡੀ ਦੇਖ ਸਕਦੇ ਹੋਗੇ, ਪ੍ਰੋਪਰ ਵਧੀਆ ਗੱਡੀ ਹੈਗੀ ਆ। ਟੱਚ ਸਕਰੀਨ ਵੀ ਮਿਲ ਜਾਂਦੀ ਹੈਗੀ ਤੇ ਕਿਸੇ ਪਾਸਿਓਂ ਗੱਡੀ ਖਰਾਬ ਨਹੀਂ ਹੈਗੀ ਕਿਸੇ ਪਾਸਿਓਂ ਵੀ। ਦੇਖ ਸਕਦੇ ਹੋ ਤੁਸੀਂ, ਇੱਧਰ ਤਾਂ ਕਾਗਜ਼ ਵੀ ਹਾਲੇ ਤੱਕ ਚੜੇ ਹੋਏ ਨੇਗੇ। ਲਓ ਜੀ, ਤੁਸੀਂ ਉੱਪਰੋਂ ਛੱਤ ਵੀ ਦੇਖ ਸਕਦੇ ਹੋ, ਪ੍ਰੋਪਰ ਨੀਟ ਐਂਡ ਕਲੀਨ ਹੈਗੀ। ਸੀਟਾਂ ਦੇਖ ਸਕਦੇ ਹੋ, ਜਿਹੜੀਆਂ ਇਹ ਆਹ ਚੀਜ਼ਾਂ ਹੁੰਦੀਆਂ ਨੇ ਕਈ ਵਾਰ ਖਰਾਬ ਹੋਈਆਂ ਪਈਆਂ ਹੁੰਦੀਆਂ ਨੇ ਹਨਾ, ਇੰਟੀਰੀਅਰ ਤੇ ਜਿਹੜਾ ਸਕ੍ਰੈਚ ਵਗੈਰਾ ਪਏ ਹੁੰਦੇ ਨੇ, ਉਹ ਕੁਝ ਵੀ ਨਹੀਂ ਹੈਗਾ ਇਦਾਂ ਦਾ। ਸੋ ਸਾਫ ਸੁਥਰੇ ਇਹਦੇ ਮੀਟਰ ਵਗੈਰਾ ਨੇ, ਸਾਰਾ ਕੁਝ ਹਨਾ ਇੱਥੋਂ ਪਤਾ ਲੱਗਦਾ। ਸੋ ਮੈਟਿੰਗ ਬਹੁਤ ਵਧੀਆ ਹੋਈ ਵੀ ਆ। ਇਹਦੇ ਥੱਲੇ ਇੱਕ ਪਲਾਸਟਿਕ ਦਾ, ਇਹ ਤੋਂ ਥੱਲੇ ਦੂਸਰੇ ਮੈਟ ਨੇ ਜਿਹੜੇ ਕੱਪੜੇ ਦੇ ਨੇਗੇ, ਉਹ ਬਹੁਤ ਸੋਹਣੇ ਨੇ। ਏਸੀ ਹੀਟਰ ਪ੍ਰੋਪਰ ਵਰਕਿੰਗ ਚ ਹੈਗਾ, ਪ੍ਰੋਪਰ ਇੱਕ ਨੰਬਰ ਤੇ ਜਿਹੜਾ ਜਿਹੜਾ ਇਹਦਾ ਏਸੀ ਹੀਟਰ ਹੈਗਾ। ਸੋ ਤੁਸੀਂ ਪਿੱਛੋਂ ਦੇਖ ਸਕਦੇ ਹੋ ਸੀਟਾਂ ਦੀ ਜਿਹੜੀ ਕੰਡੀਸ਼ਨ ਪੂਰੀ ਵਧੀਆ ਹੈਗੀ। ਜਿਹੜਾ ਇਹਦੇ ਵਿੱਚ ਮਿਊਜ਼ਿਕ ਸਿਸਟਮ ਆ ਦੋਸਤੋ, ਉਹ ਵੀ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ, ਧਮਕ ਬੇਸ ਵਾਲਾ ਮਿਊਜ਼ਿਕ ਸਿਸਟਮ ਆ ਪ੍ਰੋਪਰ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਹਨਾ, ਕਿਸੇ ਪਾਸਿਓਂ ਕੋਈ ਵੀ ਦਿੱਕਤ ਨਹੀਂ ਹੈਗੀ। ਲਓ ਜੀ, ਇਹ ਤਾਂ ਹੋ ਗਿਆ ਇਹਦਾ ਅੰਦਰੋਂ ਇੰਟੀਰੀਅਰ। ਹੁਣ ਆਪਾਂ ਦਿਖਾਉਣੇ ਆ ਇਹਨੂੰ ਜਿਹੜਾ ਬਾਹਰੋਂ ਇਹਦਾ ਰੰਗ ਪੇਂਟ ਦਿਖਾਉਣੇ ਆ ਤੁਹਾਨੂੰ ਕਿੱਦਾਂ ਦਾ ਹੈਗਾ। ਲਓ ਜੀ, ਚਾਬੀ ਕੱਢ ਲਈਏ। ਹੁਣ ਆਪਾਂ ਬਾਹਰੋਂ ਦਿਖਾਉਣੇ ਆ ਦੋਸਤ, ਤੁਸੀਂ ਦੇਖ ਸਕਦੇ ਹੋ ਪ੍ਰੋਪਰ ਹੁਣ ਇਹ 'ਚ ਡਸਟ ਡਸਟ ਪਈ ਹੋਈ ਹੈ ਤੇ ਥੋੜੀ ਬਹੁਤੀ ਹੁਣ ਧੋਤੀ ਨਹੀਂ ਹੋਈ ਗੱਡੀ। ਦੇਖ ਲਓ, ਟਾਇਰ ਇਹਦੇ ਬਿਲਕੁਲ ਨਾਲ ਦੇ ਨੇਗੇ, ਟਾਇਰ ਜਿਹੜੇ ਨਾਲ ਦੇ ਨੇ ਉਹ ਉਹੀ ਨੇਗੇ, ਚੇਂਜ ਨਹੀਂ ਹੋਏ ਹੈਗੇ। ਤੁਸੀਂ ਪੇਂਟ ਦੇਖ ਸਕਦੇ ਹੋ ਨਾ ਪ੍ਰੋਪਰ। ਲਓ ਜੀ, ਇੱਕ ਨੰਬਰ ਗੱਡੀ ਹੈਗੀ। ਇਧਰੋਂ ਆਪਾਂ ਡਰਾਈਵਰ ਸਾਈਡ ਵੀ ਖੋਲ ਕੇ ਦਿਖਾ ਦਿੰਨੇ ਹੈਗੇ। ਲਓ ਜੀ, ਕਿਸੇ ਪਾਸਿਓਂ ਕੋਈ ਵੀ ਸ਼ਿਕਾਇਤ ਦਾ ਜਿਹੜਾ ਉਹ ਨਹੀਂ ਹੈਗਾ। ਟਾਇਰ ਤਕਰੀਬਨ ਇਹਦੇ ਪਏ ਨੇ ਸੱਤਰ ਤੋਂ ਅੱਸੀ ਪਰਸੈਂਟ, ਅੱਸੀ ਪੈਸੇ ਆਪਾਂ ਕਹਿ ਸਕਦੇ ਆਂਗੇ। ਲਓ ਜੀ, ਛੱਤ ਪ੍ਰੋਪਰ ਪੂਰੀ ਵਧੀਆ ਛੱਤ ਹੈਗੀ, ਕਿਸੇ ਪਾਸਿਓਂ ਕੋਈ ਚਿੱਬ ਵਗੈਰਾ ਕੁਝ ਹੋਰ ਨਹੀਂ ਹੈਗਾ, ਪ੍ਰੋਪਰ ਟੌਪ ਕਲਾਸ ਛੱਤ ਹੈਗੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਜਿਸ ਤਰ੍ਹਾਂ ਤੁਸੀਂ ਕੰਡੀਸ਼ਨ ਸਾਰੀ ਆਪਾਂ ਤੁਹਾਨੂੰ ਚੈੱਕ ਕਰਾਤੀ, ਸੋ ਅੰਦਰੋਂ ਵੀ ਚੈੱਕ ਕਰਾਤੀ। ਸੋ ਹੁਣ ਆਪਾਂ ਇਹਦੀ ਡਿੱਗੀ ਖੋਲ ਕੇ ਤੁਹਾਨੂੰ ਦਿਖਾਉਣੇ ਆਂਗੇ ਡਿੱਗੀ ਦੀ ਕੰਡੀਸ਼ਨ। ਲਓ ਜੀ, ਤੁਸੀਂ ਡਿੱਗੀ ਚੈੱਕ ਕਰ ਸਕਦੇ ਹੋਗੇ ਪ੍ਰੋਪਰ। ਜਿਹੜੀ ਇਹਦੀ ਸਟਿੱਪਣੀ ਆ ਉਹ ਵੀ ਬਹੁਤ ਵਧੀਆ ਕੰਡੀਸ਼ਨ 'ਚ ਆ। ਲਓ ਜੀ, ਇਹ ਸਪੀਕਰ ਨੇਗੇ ਪ੍ਰੋਪਰ ਇੱਕ ਨੰਬਰ, ਠੀਕ ਹੈ ਜੀ। ਲਓ, ਤੁਸੀਂ ਇੱਥੋਂ ਦੇਖ ਸਕਦੇ ਹੋ ਗੱਡੀ। ਲਓ ਜੀ, ਇਹਨੂੰ ਆਪਾਂ ਹੁਣ ਕਰ ਦਿੰਦੇ ਹਾਂ ਬੰਦ। ਲਓ ਜੀ, ਹੁਣ ਤੁਸੀਂ ਕਮੈਂਟ ਕਰਕੇ ਦੱਸੋ ਜਿਹੜੇ ਜਿਹੜੇ ਵੀਰਾਂ ਨੇ ਇਹਦੇ ਰੇਟ ਬਾਰੇ ਜਾਣਨਾ ਤੇ ਇਹਦੇ ਤੁਸੀਂ ਨੇ ਮਾਡਲ ਬਾਰੇ ਜਾਣਨਾ। ਸੋ ਆਪਾਂ ਫਿਰ ਇਕੱਲੇ ਇਕੱਲੇ ਵੀਰ ਨੂੰ ਆਪਾਂ ਕਮੈਂਟ 'ਚ ਦੱਸਾਂਗੇ ਇਹਦਾ ਰੇਟ ਕੀ ਆ ਤੇ ਮਾਡਲ ਕੀ ਹੈਗਾ। ਸੋ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਵਧੀਆ ਵਧੀਆ ਇਦਾਂ ਦੀਆਂ ਵਧੀਆ ਵਧੀਆ ਤੁਹਾਡੇ ਮੂਹਰੇ ਵੀਡੀਓ ਲੈ ਕੇ ਆਇਆ ਕਰਾਂਗੇ। ਸੋ ਵੀਡੀਓ ਨੂੰ ਪੂਰਾ ਦੇਖਣ ਲਈ ਧੰਨਵਾਦ। ਜਿਹੜੇ ਜਿਹੜੇ ਵੀਰਾਂ ਨੇ ਰੇਟ ਤੇ ਮਾਡਲ ਪੁੱਛਣਾ, ਕਮੈਂਟ ਬਾਕਸ ਵਿੱਚ ਕਮੈਂਟ ਦਾ ਕਰ ਦਿਓ, ਆਪਾਂ ਤੁਹਾਨੂੰ ਦੱਸ ਦਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ ਜੀ।